ਤੇ ਮੁੱਲ ਲਾਤਾ
ਤਾਂ ਠੀਕ ਹੈ
ਕਿਹੜਾ ਜੀ
ਆ ਦੁਨੀ ਆ ਪਹਿਲੀ ਪਾਠੀ ਆ ਉਹ ਪਹਿਲੀ।
ਇੱਕ ਆਹ ਕਾਲੀ ਦੋਨੇ ਲਾਲ
ਦੋਨੇ ਲਾਲ ਹੀ ਆ।
ਸੌਦਾ ਕਿੰਨਾ ਚੱਲਦਾ ਮੈਂ ਤਾਂ
ਇਹ ਮੈਂ ਠਹਿਰਦਾ ਹੁਣ ਪਤਾ ਲੱਗ ਜਾਂਦਾ।
ਲੈ ਵੀਰੇ
ਦਸ ਕਿੰਨੇ ਗਿਆਰਾਂ ਹਜ਼ਾਰ
ਜੋੜੇ ਦਾ
ਕਿਉਂ ਥੋੜੇ
ਭਾਈ 6-6000 ਦੇ ਹਿਸਾਬ ਨਾਲ ਨਾ ਜੇ ਤਾਂ ਜ- ਕੋਈ ਵੀ ਕਹਿ ਦੇ ਵੀ ਥੋੜੇ ਨੇ ਪੈਸੇ। ਮਾਲ ਦੇ ਹਿਸਾਬ ਦਾ ਮੁੱਲ ਲਾਇਆ ਬਈ ਆਪਾਂ ਉਹ ਕੰਮ ਹੀ ਨਹੀਂ ਕਰਦੇ ਹੈਗੇ।
ਹੋ ਤੂੰ ਜਾਂ ਫਿਰ ਤੋਂ ਪੈਂਤੀ ਮੰਗੀ ਨਾ ਹੁਣ ਪੈਂਤੀ ਦੇ ਨੇ ਇਹ। ਉਹ ਵੀ ਪੈਂਤੀ ਦਾ ਹੈ ਨਹੀਂ ਇਹ।
ਅਰੇ ਲੈ ਜਾਂ ਨਹੀਂ
ਪੈਸੇ ਤਾਂ ਯਾਰ ਇਹਨੇ ਵੀ ਯਾਰ ਗਾਹਾਂ ਵੇਚਣੇ ਨੇ ਇਹਨੇ ਵੀ ਕਿਹੜਾ ਘਰ ਰੱਖਣੇ ਨੇ ਯਾਰ 16000 ਦੇ ਪਾਲਾ ਚੱਕ ਲੈ।
ਹੁਣ ਆਪਾਂ ਵੀ ਯਾਰ ਹੈ?
ਪਾਲਾ ਦੋਨੇ ਛੋੜ
ਨਹੀਂ ਇਹ ਨਹੀਂ।
ਅੱਠ ਅੱਠ ਹਜ਼ਾਰ।
ਨਾ ਨਾ ਨਾ।
ਫਿਰ ਰਹਿਣ ਦਿੰਦੇ ਆ
ਆ ਜਾ ਜਾ ਚੱਕ ਉਹ ਲੈ
ਆਹ ਦੋਨੇ ਨੇ ਇੰਨੇ ਦੇ ਤਾਂ ਹੈ
ਉਹ ਨਹੀਂ ਤੈਨੂੰ ਮਾਰ ਪੈਂਦੀ ਤੇਰਾ ਮੈਂ ਕੱਢੂ ਤੇਰਾ ਭਾਂਗਾ ਕੱਢੂਗਾ ਤੇਰਾ ਮੈਂ ਕੱਢੂਗਾ। ਫੜਾ ਰੱਸੀਆਂ ਨੂੰ ਯਾਰ।
ਲੈ।
ਚੱਲ ਫੜ ਦੇ ਆ ਤਾਂ ਛੱਡ ਦੇ ਭੈਣ ਦੀ
ਲੈ ਲੈ ਫੜ। ਮਾਰ ਤਾੜੀ ਬਈ।
ਉਹ ਫੜ ਲੈ ਮੰਨ ਲੈ ਗੱਲ ਭਾਜਾ ਕੰਮ ਅੱਛਾ ਜੀ ਕਰ ਲੈ।